ਇੱਕ ਦਿਨ ਤਾਂ ਤਾਰਾ ਨੇ ਕਮਾਲ ਹੀ ਕਰ ਦਿੱਤੀ। ਉਸਨੇ ਆਪਣੀ ਮਾਂ ਕੋਲ ਜਾ ਕੇ ਪੁੱਛਿਆ, "ਮੰਮੀ, ਭਰਾ ਕਿੱਥੋਂ ਮਿਲਦਾ ਏ?" ਤਾਰਾ ਦੀ ਮਾਂ ਨੇ ਹੱਸ ਕੇ ਜਵਾਬ ਦਿੱਤਾ, "ਉਹ ਤਾਂ ਪਰਮਾਤਮਾ ਤੋਂ ਮਿਲਦਾ ਏ।" ਫਿਰ ਤਾਰਾ ਪੂਰੇ ਵਿਸ਼ਵਾਸ ਨਾਲ ਪੁੱਛਿਆ, "ਠੀਕ ਹੈ ਮੰਮੀ, ਮੈਂ ਗੁਰਦੁਆਰੇ ਜਾ ਕੇ ਅਰਦਾਸ ਕਰਾਂਗੀ, ਫਿਰ ਤਾਂ ਮੈਨੂੰ ਭਰਾ ਮਿਲ ਜੂ।" ਫਿਰ ਕੀ ਸੀ, ਤਾਰਾ ਨੇ ਤਾਂ ਭਰਾ ਲੈਣ ਲਈ ਗੁਰਦੁਆਰੇ ਜਾ ਕੇ ਅਰਦਾਸ ਕਰਨ ਨੂੰ ਹੀ ਨਿਤਨੇਮ ਬਣਾ ਲਿਆ। ਉਹ ਰੋਜ਼ ਗੁਰਦੁਆਰੇ ਜਾਂਦੀ, ਪੂਰੀ ਸ਼ਰਧਾ ਨਾਲ ਰੱਬ ਤੋਂ ਭਰਾ ਦੀ ਮੰਗ ਕਰਦੀ, ਜਿਵੇਂ ਉਹਨੂੰ ਇਕੱਲਾਪਨ ਵੱਢ-ਵੱਢ ਖਾ ਰਿਹਾ ਹੋਵੇ। ਤਾਰਾ ਭਰਾ ਲਈ ਇੰਨੀ ਕਾਹਲੀ ਸੀ ਕਿ ਉਹਨੇ ਮੰਦਰ ਵੀ ਜਾਣਾ ਸ਼ੁਰੂ ਕਰ ਦਿੱਤਾ, ਬਈ ਕੀ ਪਤਾ ਮੰਦਰ ਦੇ ਦੇਵਤੇ ਜਲਦੀ ਸੁਣ ਲੈਣ। ਬਈ ਆਸਥਾ ਦੀ ਗੱਲ ਹੈ। ਮਾਸੂਮੀਅਤ ਤਾਂ ਹੱਦਾਂ ਹੀ ਪਾਰ ਕਰ ਜਾਂਦੀ ਹੈ, ਉਹਦੇ ਅੱਗੇ ਤਾਂ ਪੱਥਰ ਵੀ ਪਿਘਲ ਜਾਣ। ਭਗਵਾਨ ਜੀ, ਹੁਣ ਤਾਂ ਭਰਾ ਦੇ ਹੀ ਦੇਵੋ। ਚਲ ਗੋਰਾ ਨਹੀਂ ਤਾਂ ਕਾਲਾ ਹੀ ਦੇ ਦਿਓ, ਬਸ ਭਰਾ ਦੇ ਦਿਓ। ਜਿਵੇਂ ਤਾਰਾ ਦਾ ਸਬਰ ਦਾ ਬੰਨ੍ਹ ਟੁੱਟ ਰਿਹਾ ਸੀ। ਕੁਝ ਸਮੇਂ ਬਾਅਦ ਤਾਰਾ ਦੀ ਇੱਕ ਭਰਾ ਦੀ ਮਨੋਕਾਮਨਾ ਪੂਰੀ ਹੋਈ। ਉਹ ਇੰਨੀ ਖੁਸ਼ ਸੀ ਕਿ ਉਹਦੇ ਪੈਰ ਜ਼ਮੀਨ 'ਤੇ ਨਹੀਂ ਸੀ ਲੱਗ ਰਹੇ। ਬਸ ਉਹ ਤਾਂ ਉੱਡਦੀ ਫਿਰਦੀ ਸੀ ਤੇ ਮੰਦਰ ਗੁਰਦੁਆਰੇ ਕੀਤੀ ਅਰਦਾਸ ਵਿੱਚ ਤਾਂ ਉਹਦਾ ਵਿਸ਼ਵਾਸ ਅਥਾਹ ਪਰਪੱਕ ਹੋ ਗਿਆ ਸੀ। ਦਿਲੀ ਇੱਛਾ ਜੋ ਪੂਰੀ ਹੋ ਗਈ ਸੀ। ਪਰ ਇੱਕ ਗੱਲ ਤੋਂ ਉਹ ਉਦਾਸ ਹੋ ਗਈ ਕਿ ਉਹਦਾ ਭਰਾ ਗੋਰਾ ਪੈਦਾ ਨਹੀਂ ਹੋਇਆ ਸੀ, ਥੋੜ੍ਹਾ ਕਾਲਾ ਸੀ। ਉਹ ਇਸ ਕਰਕੇ ਕਿ ਉਹਨੇ ਮੰਦਰ ਵਿੱਚ ਭਗਵਾਨ ਜੀ ਨੂੰ ਕਿਹਾ ਸੀ, "ਹੇ ਭਗਵਾਨ, ਚੱਲ ਗੋਰਾ ਨਹੀਂ ਤਾਂ ਕਾਲਾ ਭਰਾ ਹੀ ਦੇ ਦਿਓ।" ਚਲੋ ਤਾਰਾ ਨੂੰ ਭਰਾ ਤਾਂ ਮਿਲਿਆ। ਹੁਣ ਤਾਰਾ ਬਹੁਤ ਖੁਸ਼ ਸੀ। ਅੱਛਾ, ਤਾਰਾ ਦੀ ਮੰਦਰ ਗੁਰਦੁਆਰੇ ਲਗਾਤਾਰ ਜਾਂਦੇ ਜਾਂਦੇ ਉਹਦੀ ਇੱਕ ਚੀਜ਼ ਵਿੱਚ ਬਹੁਤ ਹੀ ਦਿਲਚਸਪੀ ਹੋ ਗਈ ਸੀ, ਉਹ ਸੀ ਪ੍ਰਸ਼ਾਦ। ਅਰਦਾਸ ਕਰਦੇ ਕਰਦੇ ਉਹਦਾ ਧਿਆਨ ਬਸ ਪ੍ਰਸ਼ਾਦ ਵਿੱਚ ਹੁੰਦਾ ਸੀ ਕਿ ਕਦੋਂ ਬਾਬਾ ਜੀ ਪ੍ਰਸ਼ਾਦ ਦੇਣ। ਪ੍ਰਸ਼ਾਦ ਮਿਲਣਾ ਵੀ ਇੱਕ ਸ਼ਰਧਾ ਦਾ ਉਹਦੇ ਲਈ ਹਿੱਸਾ ਹੀ ਸੀ, ਜਿਹੜਾ ਕਿ ਕਾਮਨਾ ਪੂਰੀ ਹੋਣ ਨਾਲ ਜੁੜਿਆ ਹੋਇਆ ਸੀ। ਤਾਰਾ ਕੁਝ ਵੱਡੀ ਹੋਈ ਤਾਂ ਸਕੂਲ ਜਾਣ ਲੱਗ ਪਈ। ਬਾਕੀ ਦਿਨਾਂ ਦੇ ਨਾਲ ਤਾਰਾ ਨੂੰ ਐਤਵਾਰ ਵਾਲੇ ਦਿਨ ਵੀ ਸਕੂਲ ਜਾਣਾ ਪੈਂਦਾ ਸੀ, ਕਿਉਂਕਿ ਤਾਰਾ ਨੂੰ ਦਿੱਲੀ ਵਰਗੇ ਸ਼ਹਿਰ, ਜਿੱਥੇ ਹਿੰਦੀ ਦਾ ਬੋਲਬਾਲਾ ਸੀ, ਉੱਥੇ ਪੰਜਾਬੀ ਵੀ ਸਿਖਾਉਣੀ ਸੀ। ਪੰਜਾਬੀ ਕਲਾਸ ਵਿੱਚ ਤਾਰਾ ਦੇ ਅਧਿਆਪਕ ਉਹਨੂੰ ਰੋਜ਼ ਨਿਤਨੇਮ ਕਰਾਉਂਦੀ, ਪਰ ਤਾਰਾ ਨੂੰ ਕੋਈ ਸਮਝ ਨਾ ਲੱਗਦੀ। ਤਾਰਾ ਜਿਵੇਂ ਅਧਿਆਪਕ ਸਿਖਾਉਂਦੀ, ਉਵੇਂ ਹੀ ਰੱਟਾ ਮਾਰ ਕੇ ਸੁਣਾ ਆਉਂਦੀ। ਗੁਰਬਾਣੀ ਨੂੰ ਲੋਕਾਂ ਨੇ ਬਸ ਰੱਟਾ ਹੀ ਬਣਾਇਆ ਹੈ, ਅਮਲ ਤਾਂ ਵਿੱਚੋਂ ਖਤਮ ਹੀ ਕਰ ਦਿੱਤਾ ਹੈ।